ਤੇ ਲਿਟਰਲੀ ਉੱਥੇ ਟਰੱਕ ਨਹੀਂ ਸੀਗਾ ਤੇ ਜਦੋਂ
ਜਿਹੜਾ ਟਰੱਕ ਤੁਹਾਡਾ, ਇਹ ਦੁਬਾਰਾ ਦੱਸੋਗੇ ਕਿ ਕਿਹੜਾ?
ਤੁਹਾਨੂੰ ਉੱਥੇ ਅਲਾਟ ਹੁੰਦੀ ਹੈ ਫਿਰ ਪਾਰਕਿੰਗ ਲੋਟ।
ਓਕੇ, ਸੋ ਮੀਟਿੰਗ ਤੁਹਾਡੀ ਚੱਲ ਰਹੀ ਸੀ ਜਾਂ ਖਤਮ ਹੋ ਗਈ ਸੀ ਉਸ ਵੇਲੇ, ਖਤਮ ਹੋਣ ਵਾਲੀ ਸੀ?
ਨਹੀਂ ਭਾਜੀ, ਮੀਟਿੰਗ ਚੱਲ ਰਹੀ ਸੀਗੀ, 8 ਮਿੰਟ ਦੀ ਕਾਲ ਸੀਗੀ BASSI ਸਾਹਿਬ, ਤੇ ਮੈਂ ਲਿਟਰਲੀ ਹਰੇਕ ਚੀਜ਼ ਉਹਨਾਂ ਨੂੰ ਕਹਿ ਕੇ ਦੇਖ ਲਈ ਕਿ ਵੀ ਉਹਦੇ ਵਿੱਚ ਮੇਰਾ ਸਮਾਨ ਪਿਆ ਹੈ, ਜੇ ਉਹ ਕਿਸੇ ਨੂੰ ਭੇਜ
ਤੁਹਾਨੂੰ ਕੁਝ ਸੈਕਿੰਡ ਲੇਟ ਹੋ ਰਹੇ, ਆਮ ਸੌਰੀ। ਜਿਹਨਾਂ ਅਸੀਂ ਗੱਲਬਾਤ ਕਰ ਰਹੇ ਹਾਂ, ਇਹਨਾਂ ਦਾ ਨਾਂ ਹੈ ਨਵਦੀਪ ਅਟਵਾਲ ਸਾਹਿਬ, ਜਿਹੜੇ ਕਿ 16 ਸਾਲ ਦੀ ਉਮਰ ਵਿੱਚ ਕੈਨੇਡਾ ਵਿੱਚ ਆਏ। ਕੈਨੇਡਾ ਵਿੱਚ ਆਣ ਕੇ ਤੁਸੀਂ ਫਿਰ ਸਟੱਡੀ ਕੀਤੀ?
ਹਾਂਜੀ ਭਾਜੀ, ਮੈਂ ਸਟੱਡੀ ਕੀਤੀ ਆ, IT field ਦੇ ਵਿੱਚ ਸਟੱਡੀ ਹੈ ਮੇਰੀ।
ਆਈ ਸੀ। ਅੱਛਾ, ਤੁਹਾਡੀ ਰਿਹਾਇਸ਼ ਜਿਹੜੀ ਹੈ ਕਿਹੜੇ ਸ਼ਹਿਰ ਵਿੱਚ ਹੈ? ਮਿਸੀਸਾਗਾ 'ਚ ਹੈ?
ਹਾਂਜੀ ਭਾਜੀ।
ਮਿਸੀਸਾਗਾ 'ਚ। ਓਕੇ, ਦੁਬਾਰਾ ਆਪਾਂ ਸ਼ੁਰੂ ਕਰਾਂਗੇ ਕਿਉਂਕਿ ਹੁਣ ਅਸੀਂ ਤੁਹਾਨੂੰ ਕਿਰਪਾ ਜੀ ਸਾਫ਼ ਕਰ ਦਿਓ ਪਿਛਲੇ ਪਾਸਿਓਂ, ਕਿਉਂਕਿ ਪ੍ਰੋਪਰ ਕਲੀਨ ਕਰ ਦਿਓ ਸਕਰੀਨ ਨੂੰ। ਸੋ ਇਹ ਨੇ ਨਾਲ ਇਹਦੇ ਥੱਲੇ ਨਵਦੀਪ ਅਟਵਾਲ। ਸੋ ਅਟਵਾਲ ਸਾਹਿਬ, ਕਿੰਨੇ ਵਜੇ ਤੁਹਾਨੂੰ ਅਲਾਰਮ ਨੇ ਸੂਚਿਤ ਕੀਤਾ ਕਿ ਤੁਹਾਡੀ ਗੱਡੀ ਜਿਹੜੀ ਹੈ ਉਹ ਚੋਰ ਚੋਰੀ ਕਰ ਰਹੇ ਨੇ ਤਾਂ ਕਰ ਚੁੱਕੇ ਨੇ?
ਭਾਜੀ, ਮੇਰੇ ਕੋਲ ਮੈਸੇਜ ਆਇਆ ਸੀਗਾ ਐਗਜ਼ੈਕਟਲੀ 11:26 ਤੇ।
11:26 AM ਜਾਂ PM?
ਹਾਂਜੀ, AM।
AM, ਦੁਪਹਿਰ ਦੀ ਗੱਲ ਹੈ।
ਦੁਪਹਿਰ ਦੀ, ਦਿਨ ਦਿਹਾੜੇ ਦੀ ਗੱਲ ਹੈ।
ਦਿਨ ਦਿਹਾੜੇ 11 ਵੱਜ ਕੇ
26 ਮਿੰਟ ਤੇ ਜੀ।
26 ਮਿੰਟ ਤੇ ਤੁਹਾਡੇ ਟੈਲੀਫੋਨ ਤੇ ਤੁਹਾਨੂੰ ਮੈਸੇਜ ਆਇਆ।
ਹਾਂਜੀ।
ਤੁਸੀਂ ਉਸ ਵੇਲੇ ਕਿੱਥੇ ਸੀ?
ਮੈਂ ਅਸਲ ਵਿੱਚ ਮੀਟਿੰਗ ਰੂਮ ਸੀਗਾ ਤੇ ਜਦ ਤੱਕ ਮੈਂ ਥੱਲੇ ਆਇਆ ਆ ਤੇ ਲਿਟਰਲੀ ਉੱਥੇ ਟਰੱਕ ਨਹੀਂ ਸੀਗਾ ਤੇ ਜਦੋਂ
ਜਿਹੜਾ ਟਰੱਕ ਤੁਹਾਡਾ, ਇਹ ਦੁਬਾਰਾ ਦੱਸੋਗੇ ਕਿ ਕਿਹੜਾ ਟਰੱਕ ਸੀਗਾ?
ਭਾਜੀ, ਇਹ ਸੀਗਾ ਫੋਰਡ F-150 ਲੈਰੀਏਟ।
ਕਿੰਨੀ ਵੈਲਿਊ ਕਿੰਨੀ ਹੈ ਇਹਦੀ?
ਭਾਜੀ, ਇਹਦੀ ਵੈਲਿਊ ਸੀਗੀ 82,000।
ਓ, 82,000। ਇਹ ਨਵਾਂ ਲਿਆ ਸੀ ਹਾਲੇ?
ਹਾਂਜੀ, ਹਜੇ ਸਾਲ ਵੀ ਨਹੀਂ ਸੀ ਹੋਇਆ, ਜੂਨ ਦੇ ਵਿੱਚ ਸਾਲ ਹੋਣਾ ਸੀਗਾ।
ਹਾਲੇ ਇੱਕ ਸਾਲ ਵੀ ਨਹੀਂ ਹੋਇਆ ਸੀ ਚਲਾਏ ਨੂੰ ਤੇ $82,000 ਦਾ ਖਰੀਦਿਆ ਸੀ ਟਰੱਕ। ਓਕੇ, ਸੋ ਤੁਸੀਂ ਜਦੋਂ ਮੀਟਿੰਗ ਕਰ ਰਹੇ ਸੀਗੇ ਤਾਂ ਉਸ ਤੋਂ ਬਾਅਦ ਤੁਹਾਨੂੰ ਅਲਰਟ ਕੀਤਾ ਤੁਹਾਡੇ ਸਿਸਟਮ ਨੇ, ਇਲੈਕਟ੍ਰੋਨਿਕ ਡਿਵਾਈਸ, ਤੁਹਾਡੇ ਫੋਨ ਨੇ। ਅੱਛਾ, ਤੇ ਜਦ ਤੁਸੀਂ ਹੁਣ ਸ਼ੁਰੂ ਕਰੋ ਗੱਲ ਨੂੰ ਦੁਬਾਰਾ, ਅਸੀਂ ਰੀਕੈਪ ਕਰਦੇ ਹਾਂ, ਬੋਲੋ।
ਸੋ ਭਾਜੀ, ਜਿੱਦਾਂ ਹੀ ਮੈਂ ਥੱਲੇ ਗਿਆ ਪਾਰਕਿੰਗ ਲੋਟ 'ਚ ਦੇਖਣ ਲਈ ਕਿ ਵੀ ਕਿੱਦਾਂ, ਕਿਹਨੇ ਡੋਰ ਖੋਲਿਆ, ਤੇ ਟਰੱਕ ਜਿੱਥੇ ਪਾਰਕ ਕੀਤਾ ਸੀਗਾ ਉੱਥੇ ਨਹੀਂ ਸੀਗਾ, ਤੇ ਉਸੇ ਟਾਈਮ ਤੇ ਨਾਲ ਇੱਕ ਹੋਰ ਬੰਦਾ ਵੀ ਆਪਣੀ ਚਾਬੀ ਨੂੰ ਲੈ ਕੇ ਆਪਣੀ ਕਾਰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀਗਾ।
ਹੂੰ ਹੂੰ
ਉਸ ਬੰਦੇ ਦੀ ਵੀ ਲੈਕਸਸ ਜਿਹੜੀ ਸੀਗੀ 3 ਮਹੀਨੇ ਪੁਰਾਣੀ, ਸੇਮ ਪਾਰਕਿੰਗ ਲੋਟ 'ਚੋਂ ਚੋਰੀ ਹੋ ਚੁੱਕੀ ਸੀਗੀ। ਸੋ ਦੋ ਚੋਰੀਆਂ ਉਹਨਾਂ ਨੇ ਬੈਕ ਟੂ ਬੈਕ ਉਦਣ ਕੀਤੀਆਂ ਨੇ ਤੇ ਸਾਨੂੰ ਦੋਨਾਂ ਨੂੰ ਨੋਟੀਫਿਕੇਸ਼ਨ ਅਬਾਊਟ ਸੇਮ ਟਾਈਮ ਹੀ ਆਈ ਹੈ। ਤੇ ਜਦੋਂ ਥੱਲੇ ਆਏ ਆ, ਦੋਨਾਂ ਦੀ ਹੀ ਕਾਰ ਉੱਥੋਂ, ਮੇਰਾ ਟਰੱਕ ਤੇ ਉਹਨਾਂ ਦੇ SUV ਸੀਗਾ ਲੈਕਸਸ ਦਾ, ਦੋਨੋਂ ਹੀ ਮਿਸਿੰਗ ਸੀਗੀਆਂ ਉਹ ਪਾਰਕਿੰਗ ਲੋਟ ਚੋਂ।
ਤੇ ਫਿਰ ਉਹ ਤੋਂ ਬਾਅਦ ਚ ਅਸੀਂ ਆਬਵੀਅਸਲੀ ਆਪਣੇ ਹੋਟਲ ਮੈਨੇਜਮੈਂਟ ਕੋਲ ਗਏ, ਉਹਨਾਂ ਨੂੰ ਦੇਖਿਆ ਕਿ ਵੀ ਜੇ ਉਹ ਕੈਮਰੇ ਚੋਂ ਫੁਟੇਜ ਪੁੱਲ ਕਰ ਸਕਣ। ਤੇ ਭਾਜੀ, ਬਲੀਵ it ਔਰ ਨਾਟ ਕਿ ਬਈ ਵਿਦਇਨ 3 ਮਿੰਟਸ, 3 ਮਿੰਟ ਵੀ ਕਹਿਣਾ ਬਈ ਹੈਗਾ ਕਿ ਵੀ 2.5 ਮਿੰਟਾਂ ਦੇ ਅੰਦਰ ਅੰਦਰ ਉਹ ਆਏ ਨੇ, ਟਰੱਕ ਦੇ ਮੂਹਰੇ ਖੜੇ ਨੇ ਤੇ ਵਿਦਇਨ 30 ਸੈਕਿੰਡਸ ਉਹਨਾਂ ਨੇ ਡੋਰ ਖੋਲ੍ਹ ਲਿਆ ਤੇ ਆਪਣੇ ਕੀ ਕਹੀਦਾ ਅੱਗੇ ਹੁੱਡ ਖੋਲ ਕੇ ਮੇਰੇ ਖਿਆਲ ਨਾਲ ਉਹਨਾਂ ਨੇ ਹਾਰਨ ਦੀਆਂ ਤਾਰਾਂ ਵਗੈਰਾ ਕੱਟ ਕੇ ਤੇ ਉਹ ਤੋਂ ਬਾਅਦ ਚ 2 ਮਿੰਟਾਂ ਦੇ ਅੰਦਰ ਅੰਦਰ ਉਹ ਜੀ ਗੱਡੀ ਸਟਾਰਟ ਕਰਕੇ ਚਲੇ ਗਏ ਉੱਥੋਂ।
ਹੂੰ ਹੂੰ
ਤੇ ਕੋਈ ਏਦਾਂ
ਤੁਸੀਂ ਲੋਕ ਪਛਾਣੇ ਉਹ? ਕਿੰਨੀ ਦੂਰੀ ਤੇ ਸੀ ਤੁਸੀਂ ਉਸ ਆਪਣੀ ਗੱਡੀ ਤੋਂ?
ਭਾਜੀ, ਲੋਕ ਲਾਇਸੈਂਸ ਪਲੇਟ ਤਾਂ ਮਿਲ ਗਈ ਸੀਗੀ ਉਹਨਾਂ ਦੇ ਜਿਹੜੀ ਕਾਰ ਚ ਆਏ ਸੀਗੇ, ਪਰ ਉਹ ਵੀ ਸਟੋਲਨ ਸੀਗੀ।
ਕਿਹੜੀ ਕਾਰ ਚ ਆਏ ਸੀਗੇ ਉਹ?
ਉਹ ਆਏ ਸੀਗੇ ਭਾਜੀ ਆਪਣੇ ਟੋਯੋਟਾ ਦਾ ਰੈਵ 4 ਸੀਗਾ ਉਹਨਾਂ ਕੋਲ, ਟਿੰਟਡ,
ਓਕੇ, ਰੰਗ ਕਿਹੜਾ ਸੀਗਾ?
ਕਾਲਾ ਰੰਗ ਦਾ।
ਓਕੇ, ਇਹ ਲੋਕ ਰੰਗ ਕਾਲਾ ਸੀ ਇਸ ਗੱਡੀ ਦਾ, ਤਾਂ ਇਹ ਲੋਕ ਕਾਲੇ ਤਾਂ ਨਹੀਂ ਸੀਗੇ?
ਭਾਜੀ, ਇਹ ਲੋਕ ਆਪਣੇ ਕੀ ਕਹੀਦਾ, ਕਿਉਂਕਿ ਕੈਮਰਾ ਥੋੜਾ ਜਿਹਾ ਦੂਰ ਸੀਗਾ, ਪਰ ਉੱਥੋਂ ਪਤਾ ਲੱਗ ਰਿਹਾ ਸੀਗਾ ਕਿ ਵੀ ਆਪਣੇ ਬੰਦੇ ਹੀ ਸੀਗੇ।
ਓ ਆਈ ਸੀ, ਨੋ ਡਾਊਟ ਅਸੀਂ ਕਹਿ ਸਕਦੇ ਹਾਂ ਕਿ ਆਪਣੇ ਬੰਦੇ ਜਿਹੜੇ ਨੇ ਬਹੁਤ ਵੱਡੀ ਗਿਣਤੀ ਵਿੱਚ ਇਸ ਚੀਜ਼ ਦੇ ਵਿੱਚ ਇਨਵੋਲਵ ਹੋ ਗਏ ਨੇ ਜਾਂ ਲੋਕਾਂ ਨੇ ਕਰ ਦਿੱਤੇ ਨੇ। ਇਹਨਾਂ ਪਿੱਛੇ ਇੱਕ ਗੈਂਗ ਆ ਜੋ ਕਿ ਇਹਨਾਂ ਨੂੰ ਇਨਵੋਲਵ ਕਰਦਾ ਨਵੇਂ ਬੱਚਿਆਂ ਨੂੰ ਕਿ ਤੁਹਾਨੂੰ ਅਸੀਂ ਪੈਸੇ ਦਿੰਦੇ ਆ। ਇੱਥੇ ਤੱਕ ਇਹ ਵੀ ਪਤਾ ਲੱਗਾ ਕਿ ਲੋਕਾਂ ਨੂੰ ਜਿਹੜੇ ਨਵੇਂ ਆਏ ਬੱਚੇ ਆ, ਉਹਨਾਂ ਨੂੰ ਘਰ ਵੀ ਲੈ ਕੇ ਦਿੰਦੇ ਕਿਰਾਏ ਤੇ ਕਿ ਇੱਥੇ ਰਹੋ, ਸਾਡੇ ਕਹੇ ਤੇ ਤੁਸੀਂ ਕੰਮ ਕਰੋ, ਸਾਡੇ ਕਹੇ ਤੇ 12 ਵਜੇ ਗੱਡੀ ਲੈ ਕੇ ਜਾਣੀ ਆ, ਗੱਡੀ ਉੱਥੇ ਖੜੀ ਕਰਨੀ ਆ, ਮੁੜ ਕੇ ਤੁਸੀਂ ਵਾਪਸ ਆਉਣਾ ਤਾਂ ਆਣ ਕੇ ਗੱਡੀ ਇੱਥੇ ਖੜੀ ਕਰਨੀ। ਇਹੋ ਜਿਹੀ ਗੱਲਾਂ ਸਾਨੂੰ ਸੁਣਨ ਨੂੰ ਮਿਲਦੀਆਂ ਆ। ਐਨੀਵੇ, ਪ੍ਰੋਬਲਮ ਇਹ ਆ ਕਿ ਬਹੁਤ ਮਾੜੇ ਹਾਲਾਤ ਨੇ। ਅੱਛਾ, ਐਨੀਵੇ, ਤੁਸੀਂ ਕਿੰਨੇ ਬੰਦੇ ਸੀ ਇਹ?
ਭਾਜੀ, ਉਹਦੇ ਵਿੱਚ ਤਿੰਨ ਬੰਦੇ ਸੀਗੇ। ਇੱਕ ਡਰਾਈਵ ਕਰ ਰਿਹਾ ਸੀਗਾ, ਇੱਕ ਨੇ ਮੇਰੇ ਟਰੱਕ ਨੂੰ ਹਿੱਟ ਕੀਤਾ ਤੇ ਦੂਜੇ ਬੰਦੇ ਨੇ ਨਾਲ ਹੀ ਖੜੀ ਲੈਕਸਸ ਨੂੰ ਹਿੱਟ ਕੀਤਾ।
ਹੂੰ ਹੂੰ
ਤੇ ਲਿਟਰਲੀ ਦੋਨਾਂ ਨੂੰ ਅਬਾਊਟ ਸੇਮ ਟਾਈਮ ਲੱਗਿਆ। ਲੈਕਸਸ ਥੋੜੀ ਜਿਹੀ ਦੇਰ ਬਾਅਦ ਉਹ ਲੈ ਕੇ ਗਏ ਨੇ ਤੇ ਕੋਈ ਕਾਹਲੀ ਚ ਨਹੀਂ ਸੀਗੇ, ਬੜੇ ਆਰਾਮ ਨਾਲ ਉਹਨਾਂ ਨੇ ਪਹਿਲਾਂ ਇੱਕ ਡੋਰ ਖੋਲਿਆ, ਫਿਰ ਦੂਜਾ ਖੋਲਿਆ, ਹੁੱਡ ਖੋਲਿਆ ਤੇ ਆਪਣੇ ਕੀ ਕਹੀਦਾ ਜਿੱਥੋਂ ਟਰਨ ਵੀ ਹੋਏ ਨੇ ਉੱਥੋਂ ਵੀ ਲੈਫਟ ਲਈ ਆ ਉਹਨਾਂ ਨੇ, ਲਾਈਟਾਂ ਤੇ ਵੀ ਪ੍ਰੋਪਰ ਵੇਟ ਕੀਤੀ ਹੈ। ਐਦਾਂ ਨਹੀਂ ਕਿ ਵੀ ਰਾਈਟ ਲੈ ਕੇ ਛੇਤੀ ਦੇਣੀ।
ਰਸ਼ ਨਹੀਂ ਕੀਤਾ ਉਹਨਾਂ ਨੇ, ਮਤਲਬ ਭਜਾ ਕੇ ਨਹੀਂ ਲੈ ਕੇ ਗਏ, ਬੜੇ ਆਰਾਮ ਨਾਲ ਲੈ ਕੇ ਗਏ ਨੇ ਗੱਡੀ।
ਬਿਲਕੁਲ ਜੀ, ਜਿਵੇਂ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੁੰਦਾ।
ਅੱਛਾ, ਜਦੋਂ ਤੁਸੀਂ ਮਤਲਬ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਫਿਰ ਥੱਲੇ ਆ ਗਏ, ਪਾਰਕਿੰਗ ਲੋਟ ਜਿਹੜਾ ਸੀਗਾ, ਕਿੱਥੇ ਗੱਡੀ ਖੜੀ ਸੀ ਤੁਹਾਡੀ? ਲੋਕੇਸ਼ਨ ਕਿਹੜੀ ਸੀ?
ਭਾਜੀ, ਆਲਟ ਹੋਟਲ ਹੈ ਇੱਥੇ ਏਅਰਪੋਰਟ ਦੇ ਲਾਗੇ ਉਹਦੇ ਵਿੱਚ।
ਉੱਥੇ ਤੁਹਾਡੀ ਗੱਡੀ ਪਾਰਕਿੰਗ ਲੋਟ ਵਿੱਚ ਖੜੀ ਸੀ?
ਬਿਲਕੁਲ, ਹਾਂਜੀ।
ਓਕੇ, ਤੁਹਾਨੂੰ ਪਰਮਿਸ਼ਨ ਹੈ ਗੱਡੀ ਖੜੀ ਕਰਨ ਦੀ ਉੱਥੇ?
ਹਾਂਜੀ, ਬਿਲਕੁਲ। ਜਦੋਂ ਤੁਸੀਂ ਹੋਟਲ ਦੇ ਵਿੱਚ ਜਾਂਦੇ ਹੋ ਮੀਟਿੰਗ ਵਗੈਰਾ ਲਈ ਤੇ ਤੁਹਾਨੂੰ ਉੱਥੇ ਅਲਾਟ ਹੁੰਦੀ ਹੈ ਪਰ parking lot.
Okay, so meeting ਤੁਹਾਡੀ ਚੱਲ ਰਹੀ ਸੀ ਜਾਂ ਖਤਮ ਹੋ ਗਈ ਸੀ ਉਸ ਵੇਲੇ, ਖਤਮ ਹੋਣ ਵਾਲੀ ਸੀ?
ਨਹੀਂ ਭਾਜੀ, ਮੀਟਿੰਗ ਚੱਲ ਰਹੀ ਸੀਗੀ। ਜਿੱਦਾਂ ਹੀ ਮੈਸੇਜ ਆਇਆ ਤੇ ਫਿਰ ਮੈਂ ਇੱਕਦਮ ਮੈਸੇਜ ਦੇਖਿਆ। ਪਹਿਲਾਂ ਤਾਂ ਮੈਂ ਦੇਖਿਆ ਕਿ ਵੀ ਇਹ ਫੋਰ ਰੀਅਲ ਹੈ ਮੈਸੇਜ ਹੈ ਨਾ, ਕਿਉਂਕਿ ਤੁਹਾਨੂੰ ਇੱਕਦਮ ਬਲੀਵ ਜਿਹਾ ਨਹੀਂ ਹੁੰਦਾ।
ਹੂੰ ਹੂੰ
ਤੇ ਫਿਰ ਜਦ ਤੱਕ ਮੈਂ ਥੱਲੇ ਉਤਰਿਆ ਆ, ਕਿਉਂਕਿ ਅਸੀਂ ਤੀਜੇ ਮਾਲੇ ਤੇ ਸੀਗੇ, ਤੇ ਜਦ ਤੱਕ ਥੱਲੇ ਉਤਰਿਆ ਆ ਤੇ ਜਾ ਕੇ ਦੇਖਿਆ ਤੇ ਉੱਥੇ ਟਰੱਕ ਸੀਗਾ ਨਹੀਂ ਭਾਜੀ।
ਉੱਥੇ ਮਤਲਬ ਉਹ ਜਾ ਚੁੱਕੇ ਸੀ ਚੋਰ?
ਹਾਂਜੀ, ਬਿਲਕੁਲ।
ਅੱਛਾ, ਤੁਹਾਡੀ ਗੱਡੀ ਦੇ ਵਿੱਚ ਕੋਈ ਹੋਰ ਕੋਸਟਲੀ ਕੁਝ ਸਮਾਨ ਹੋਊਗਾ?
ਹਾਂਜੀ ਭਾਜੀ, ਸੋ ਬੇਸਿਕਲੀ ਸਾਡਾ IT consulting the business ਹੈ ਤੇ ਆਬਵੀਅਸਲੀ ਉਹਦੇ ਵਿੱਚ ਲੈਪਟਾਪਸ ਪਏ ਸੀਗੇ ਸਾਡੇ, ਜਿਹੜਾ ਕਿ ਵੀ ਅਸੀਂ ਰੀਸੈਂਟਲੀ ਲੈਪਟਾਪ ਮੈਂ ਹਜੇ ਡੇਢ ਕੁ ਮਹੀਨਾ ਪਹਿਲਾਂ ਹੀ ਲਿਆ ਸੀਗਾ, ਤੇ ਲੈਪਟਾਪ ਸੀਗੇ, ਟੈਬਲੇਟ ਸੀਗੀਆਂ ਤੇ ਪਿੱਛੇ ਸਾਡੇ ਸਾਰੇ ਨੈਟਵਰਕਿੰਗ ਦੇ ਟੂਲਸ ਜਿਹੜੇ ਹੁੰਦੇ ਨੇ ਉਹ ਪਏ ਸੀਗੇ।
ਹੂੰ ਹੂੰ
ਸੋ ਹੁਣ ਹੌਲੀ ਹੌਲੀ ਹੋਰ ਚੀਜ਼ਾਂ ਯਾਦ ਆ ਰਹੀਆਂ, ਕਿਉਂਕਿ ਕਈ ਟੂਲ ਤੁਸੀਂ ਬਹੁਤ ਸਾਲਾਂ ਦੀ ਮਿਹਨਤ ਤੇ ਮਗਰੋਂ ਬਣਾਉਂਦੇ ਹੋ ਤੇ ਛੋਟੇ ਛੋਟੇ ਟੂਲਸ ਜਿਹੜੇ ਹੁੰਦੇ ਨੇ ਉਹ ਤੁਹਾਨੂੰ ਹੌਲੀ ਹੌਲੀ ਫਿਰ ਯਾਦ ਆਉਂਦੇ ਆ ਜਿੱਦਾਂ ਤੁਹਾਨੂੰ ਤੁਹਾਡੀ ਨੀਡ ਆਉਂਦੀ ਹੈ।
ਕਿੰਨਾ ਕੁ ਸਮਾਨ ਸੀ ਜਿਹੜਾ ਕਿ ਗੱਡੀ ਦੇ ਵਿੱਚ ਸੀਗਾ?
ਤੇ ਭਾਜੀ, ਸੋ ਫਾਰ ਮੈਂ ਕੈਲਕੂਲੇਟ ਕਰ ਚੁੱਕਿਆ, 15,000 ਦੇ ਲਾਗੇ ਛਾਗੇ ਸੀਗਾ ਸਾਰਾ ਸਮਾਨ ਉਹਦੇ ਵਿੱਚ।
ਕਿੰਨਾ?
ਤੇ 15,000।
$15,000 ਦਾ ਸਮਾਨ ਸੀ ਉਹਦੇ ਵਿੱਚ ਗੱਡੀ ਦੇ।
ਹਾਂਜੀ ਭਾਜੀ, ਉਹਦੇ ਵਿੱਚ ਲੈਪਟਾਪ ਸੀਗੇ, ਟੈਬਲੇਟ ਸੀਗੀਆਂ।
ਤੇ ਤੁਸੀਂ ਪੁਲਿਸ ਨੂੰ ਉਤਰਨ ਤੋਂ ਪਹਿਲਾਂ ਕਾਲ ਕੀਤਾ ਜਾਂ ਥੱਲੇ ਆਣ ਕੇ ਕਾਲ ਕੀਤਾ?
ਭਾਜੀ, ਜਦੋਂ ਥੱਲੇ ਆਏ ਫਿਰ ਛੇਤੀ ਦੇਣੀ ਅਸੀਂ ਹੋਟਲ ਵਾਲਿਆਂ ਕੋਲ ਗਏ। ਮੈਨੂੰ ਲੱਗਿਆ ਕਿ ਬਈ ਕਿਤੇ ਗੱਡੀ ਉਹਨਾਂ ਨੇ ਕਿਸੇ ਗਲਤੀ ਦੀ ਵਜ੍ਹਾ ਨਾਲ ਟੋ ਨਾ ਕਰਵਾਤੀ ਹੋਵੇ।
ਹੂੰ ਹੂੰ
ਤੇ ਜਦੋਂ ਉਹਨਾਂ ਤੋਂ ਪੁੱਛਿਆ ਤੇ ਜਦੋਂ ਪੁੱਲ ਕੀਤਾ, ਕੈਮਰਾ ਦੇ ਡੀਟੇਲਸ ਪੁੱਲ ਕੀਤੀਆਂ ਤੇ ਸਾਨੂੰ ਪਤਾ ਲੱਗਿਆ ਕਿ ਵੀ ਉਹ ਤਾਂ ਚੋਰੀ ਹੋ ਗਈ ਹੈ। ਫਿਰ ਉਹ ਤੋਂ ਬਾਅਦ ਚ ਮੈਂ ਰਾਈਟ ਅਵੇ 911 ਕਾਲ ਕੀਤੀ, ਜਿੱਥੇ ਉਹਨਾਂ ਨੇ ਦੱਸਿਆ ਕਿ ਵੀ ਨਹੀਂ, 911 ਨਹੀਂ ਤੁਸੀਂ ਕਾਲ ਕਰ ਸਕਦੇ, it's not an emergency, ਤੇ ਤੁਹਾਨੂੰ ਕਾਲ ਕਰਨੀ ਪੈਣੀ ਹੈ ਨਾਨ ਐਮਰਜੈਂਸੀ ਨੰਬਰ ਤੇ।
ਹੂੰ ਓਕੇ।
ਉੱਥੇ ਫਿਰ ਅਬਾਊਟ 10 ਮਿੰਟ ਦੀ ਵੇਟ ਸੀਗੀ ਤੇ ਉਹ ਤੋਂ ਬਾਅਦ ਚ ਜਦੋਂ ਪੁਲਿਸ ਵਾਲਿਆਂ ਨਾਲ ਗੱਲ ਹੋਈ ਤੇ ਉਹਨਾਂ ਨੇ ਡੀਟੇਲਸ ਲਈਆਂ ਤੇ ਉਹਨਾਂ ਨੇ ਕਿਹਾ ਕਿ ਵੀ ਕੋਈ ਆ ਕੇ ਮਿਲੂਗਾ, ਤੇ ਫਿਰ ਅਬਾਊਟ ਡੇਢ ਕੁ ਘੰਟੇ ਚ ਫਿਰ ਪੁਲਿਸ ਆਫੀਸਰ ਆਇਆ ਸੀਗਾ ਉੱਥੇ।
1.5 ਘੰਟੇ ਬਾਅਦ ਪੁਲਿਸ ਪਹੁੰਚੀ ਉੱਥੇ।
ਹਾਂਜੀ।
ਪੁਲਿਸ ਨੇ ਕੀ ਐਕਸ਼ਨ ਲਿਆ ਫਿਰ?
ਸੋ ਭਾਜੀ, ਉਸ ਟਾਈਮ ਤਾਂ ਉਹਨਾਂ ਨੇ ਰਿਪੋਰਟ ਲਿਖੀ ਤੇ ਉਸ ਟਾਈਮ ਆਬਵੀਅਸਲੀ ਜਦੋਂ ਗੱਡੀ ਜਿਹੜੀ ਸੀਗੀ ਉਹਨੂੰ ਮੈਂ ਥੋੜੀ ਦੂਰ ਤੱਕ ਦਾ ਟਰੈਕ ਕੀਤਾ, ਉਹ ਤੋਂ ਬਾਅਦ ਟਰੈਕਰ ਆਫ ਹੋ ਗਿਆ ਸੀਗਾ ਤੇ ਪੁਲਿਸ ਵਾਲਿਆਂ ਨੇ ਰਿਪੋਰਟ ਲਿਖੀ।
ਤੁਸੀਂ ਟਰੈਕਰ ਲਾਇਆ ਹੋਇਆ ਸੀ ਗੱਡੀ 'ਚ?
ਹਾਂਜੀ ਭਾਜੀ, ਮੇਰੇ ਕੋਲ ਅਸਲ ਵਿੱਚ ਤਿੰਨ ਟਰੈਕਰ ਸੀਗੇ। ਇੱਕ ਰਿੰਗ ਦਾ ਕੈਮਰਾ ਸੀਗਾ ਜਿਹੜਾ ਲੱਗਿਆ ਹੋਇਆ ਸੀਗਾ, ਇੱਕ ਫੋਰਡ ਦੇ ਵਿੱਚ ਬਿਲਟ ਇਨ ਆਉਂਦਾ ਹੈ ਤੇ ਇੱਕ ਮੇਰਾ ਸਾਈਡ ਤੇ ਸੈਮਸੰਗ ਦਾ ਟੈਗ 2 ਰੱਖਿਆ ਹੋਇਆ ਸੀਗਾ।
ਓਕੇ, ਤੁਹਾਨੂੰ ਫਿਰ ਗੱਡੀ ਦਾ ਪਤਾ ਲੱਗਿਆ ਕਿੱਥੇ ਖੜੀ ਆ?
ਹਾਂਜੀ ਭਾਜੀ, ਤੇ ਫਿਰ ਉਹ ਤੋਂ ਬਾਅਦ ਚ ਟਰੈਕਰ ਜਿਹੜੇ ਸਾਰੇ ਸੀਗੇ ਉਹ ਡਿਸੇਬਲ ਕਰਤੇ ਉਹਨਾਂ ਨੇ ਕਿਸੇ ਤਰੀਕੇ ਨਾਲ, ਉਹ ਨਹੀਂ ਹੋਏ। ਤੇ ਰਾਤ ਨੂੰ ਅਬਾਊਟ 8:30 ਵਜੇ ਇੱਕਦਮ ਇਹ ਜਿਹੜਾ ਸੈਮਸੰਗ ਟੈਗ 2 ਸੀਗਾ ਉਹ ਇਨੇਬਲ ਹੋਇਆ ਤੇ ਉਹ ਇੱਕ ਮਾਲਟਨ ਦੇ ਵਿੱਚ ਹੀ ਕੰਪਨੀ ਹੈ, ਮੈਂ ਕੰਪਨੀ ਦਾ ਨਾਮ ਨਹੀਂ ਲਵਾਂਗਾ, ਵੇਅਰ ਹਾਊਸ ਹੈ, ਵੇਅਰ ਹਾਊਸ ਦੇ ਵਿੱਚ ਸ਼ੋਅ ਕਰ ਰਿਹਾ ਸੀਗਾ।
ਹੂੰ ਹੂੰ ਵੇਅਰ ਹਾਊਸ ਦੇ ਅੰਦਰ ਸੀ ਗੱਡੀ?
ਹਾਂਜੀ, ਵੇਅਰ ਹਾਊਸ ਦੇ ਅੰਦਰ ਉਹ ਟਰੈਕਰ ਸ਼ੋਅ ਕਰ ਰਿਹਾ ਸੀਗਾ ਲੋਕੇਸ਼ਨ ਤੇ।
ਉਹ ਵੇਅਰ ਹਾਊਸ ਕਿਹਦਾ ਸੀਗਾ? ਆਪਣੇ ਪੰਜਾਬੀਆਂ ਦਾ ਸੀ?
ਪੰਜਾਬੀਆਂ ਦਾ ਹੀ ਸੀਗਾ ਤੇ ਉਹ ਸਾਰੀ ਡੀਟੇਲ ਜਿਹੜੀ ਹੈ ਮੈਂ ਪੁਲਿਸ ਨੂੰ ਦੇ ਚੁੱਕਿਆ ਤੇ ਉਹਦੇ ਸਕਰੀਨਸ਼ਾਟਸ ਲੈ ਕੇ, ਟਰੈਕਰ ਦੇ ਸਕਰੀਨਸ਼ਾਟਸ ਲੈ ਕੇ, ਜਦੋਂ ਮੈਂ ਉੱਥੇ ਫਿਰ ਆਪਣੇ ਭਰਾ ਨੂੰ, ਕਿਉਂਕਿ ਇਕੱਲੇ ਜਾਣਾ ਤਾਂ ਫਿਰ ਥੋੜਾ ਜਿਹਾ ਸੇਫ ਵੀ ਨਹੀਂ ਸੀਗਾ, ਮੈਂ ਆਪਣੇ ਭਰਾ ਨੂੰ ਲੈ ਕੇ ਉਹ ਵੇਅਰ ਹਾਊਸ ਦੇ ਲਾਗੇ ਵੀ ਗਿਆ ਤੇ ਉੱਥੇ ਜਾ ਕੇ ਅਸੀਂ ਪੁਲਿਸ ਨੂੰ ਕਾਲ ਕੀਤੀ ਹੈ ਕਿ ਬਈ ਏਦਾਂ ਕਰਕੇ ਸਾਡੀ ਗੱਡੀ ਇੱਥੇ ਸ਼ੋਅ ਕਰ ਰਹੀ ਹੈ ਵੇਅਰ ਹਾਊਸ ਦੇ ਅੰਦਰ ਤੇ ਜੇ ਉਹ ਕਿਸੇ ਨੂੰ ਭੇਜ ਸਕਦੇ ਆ। 8 ਮਿੰਟ ਦੀ ਕਾਲ ਸੀਗੀ BASSI ਸਾਹਿਬ, ਤੇ ਮੈਂ ਲਿਟਰਲੀ ਹਰੇਕ ਚੀਜ਼ ਉਹਨਾਂ ਨੂੰ ਕਹਿ ਕੇ ਦੇਖ ਲਈ ਕਿ ਵੀ ਉਹਦੇ ਵਿੱਚ ਮੇਰਾ ਸਮਾਨ ਪਿਆ ਆ, ਜੇ ਉਹ ਕਿਸੇ ਨੂੰ ਭੇਜ ਸਕਦੇ ਆ, ਐਂਡ ਆਮ ਸ਼ੋਰ, 100% ਸ਼ੋਰ ਕਿ ਵੀ ਗੱਡੀ ਇਹਦੇ ਵੇਅਰ ਹਾਊਸ ਦੇ ਵਿੱਚ ਖੜੀ ਹੈ। ਤੇ ਉਹਨਾਂ ਨੇ ਜੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਕਹਿੰਦੇ ਕਿ ਵੀ ਇੰਸਟੈਡ ਕਿ ਵੀ ਅਸੀਂ ਤੁਹਾਨੂੰ ਚਾਰਜ ਕਰਾਂਗੇ ਜੇ ਤੁਸੀਂ ਟ੍ਰੈਸਪੈਸਿੰਗ ਕੀਤੀ ਤਾਂ।
ਓ, ਮਤਲਬ ਉਹਨਾਂ ਨੇ ਆਗਿਆ ਦਿੱਤੀ ਕਿ ਤੁਸੀਂ ਵੇਅਰ ਹਾਊਸ ਦਾ ਦਰਵਾਜ਼ਾ ਖੜਕਾਓ?
ਨਹੀਂ ਜੀ, ਨਾ ਉਹਨਾਂ ਨੇ ਕਿਹਾ ਕਿ ਵੀ, ਨਾਲੇ ਉਹਨਾਂ ਨੇ ਕਿਹਾ ਕਿ ਵੀ ਉਹਨਾਂ ਦੀ ਜੁਰਿਸਡਿਕਸ਼ਨ ਨਹੀਂ ਗੀ ਇਹ ਕਿ ਵੀ ਉਹ ਆ ਕੇ ਉੱਥੇ ਸਰਚ ਕਰ ਸਕਣ। ਤੇ ਉਹਨਾਂ ਨੇ ਰੈਕਮੈਂਡ ਜਿਹੜੀ ਲਾਸਟ ਰੈਕਮੈਂਡੇਸ਼ਨ ਕੀਤੀ, ਕਿਉਂਕਿ ਫਿਰ ਉਹ ਤੋਂ ਬਾਅਦ ਚ ਮੇਰੀ ਵੀ ਥੋੜੀ ਜਿਹੀ ਆਰਗੂਮੈਂਟ ਹੋ ਗਈ ਪੁਲਿਸ ਵਾਲਿਆਂ ਨਾਲ ਕਿ ਬਈ ਐਂਡ ਆਫ the ਡੇ ਉਹਨਾਂ ਦਾ ਕੰਮ ਜਿਹੜਾ ਬਣਦਾ ਉਹ ਪ੍ਰੋਟੈਕਟ ਕਰਨਾ ਆ ਤੇ ਸਾਡੀ ਜਿਹੜੀ ਪ੍ਰਾਪਰਟੀ ਆ ਉਹ ਚੋਰੀ ਹੋ ਚੁੱਕੀ ਹੈ ਤੇ ਉਹ ਸਾਡੇ ਸਾਹਮਣੇ ਹੈਗੀ ਆ, ਲਾਈਕ ਲਿਟਰਲੀ 20 ਟੂ 30 ਮੀਟਰਸ ਅਸੀਂ ਪ੍ਰਾਪਰਟੀ ਤੋਂ ਪਰੇ ਖੜੇ ਆ ਤੇ ਆ ਕੇ ਕਮ ਸੇ ਕਮ ਉਹ ਕੁਝ ਅਸਿਸਟ ਤਾਂ ਕਰ ਹੀ ਸਕਦੇ ਆ ਸਾਨੂੰ। ਬਟ ਅਨਫੋਰਚੂਨੇਟਲੀ ਉਹਨਾਂ ਨੇ ਜਦੋਂ ਕੋਈ ਗੱਲ ਨਾ ਸੁਣੀ ਤੇ ਉਹਨਾਂ ਨੇ ਰੈਕਮੈਂਡ ਕੀਤਾ ਕਿ ਵੀ ਆਪਣਾ ਜਿਹੜੇ ਆਫਿਸਰ ਨਾਲ ਤੁਸੀਂ ਡੀਲ ਕੀਤਾ ਉਹਨਾਂ ਨੂੰ ਈਮੇਲ ਕਰੋ। ਤੇ ਮੈਂ ਫਿਰ ਸਾਰੇ ਜਿਹੜੇ ਪ੍ਰੂਫਸ ਵਗੈਰਾ ਸੀਗੇ ਇਕੱਠੇ ਕਰਕੇ ਉਸ ਟਾਈਮ ਉਹਨਾਂ ਨੂੰ ਈਮੇਲ ਕੀਤੀ ਤੇ ਈਮੇਲ ਕਰਨ ਤੋਂ ਬਾਅਦ ਚ BASSI ਸਾਹਿਬ, ਬਲੀਵ it ਔਰ ਨਾਟ, ਦੂਜੇ ਦਿਨ ਕੋਈ ਰਿਪਲਾਈ ਨਹੀਂ ਆਇਆ। ਉਦੋਂ ਤੱਕ ਕੀ ਆਉਣਾ ਸੀਗਾ ਰਾਤ ਨੂੰ, ਦੂਜੇ ਦਿਨ ਕੋਈ ਰਿਪਲਾਈ ਨਹੀਂ ਆਇਆ। ਤੀਜੇ ਦਿਨ ਜਾ ਕੇ ਪੁਲਿਸ ਆਫਿਸਰ ਨੇ ਰਿਪਲਾਈ ਕੀਤਾ ਕਿ ਵੀ ਅਨਫੋਰਚੂਨੇਟਲੀ ਮੈਂ ਆਪਣੇ ਡੇ ਆਫ ਤੇ ਸੀਗਾ ਤੇ ਉਦੋਂ ਰਾਤ ਨੂੰ ਜਦੋਂ ਮੈਂ ਈਮੇਲ ਕੀਤੀ ਤੇ ਉਹ ਸ਼ਿਫਟ ਤੋਂ ਜਾ ਚੁੱਕਿਆ ਸੀਗਾ। ਤੇ ਹੁਣ ਕਹਿੰਦਾ ਕਿ ਵੀ ਹੁਣ ਮੈਂ ਜਾ ਕੇ ਦੇਖ ਕੇ ਆਉਣਾ ਹੈ ਕਿ ਵੀ ਉੱਥੇ ਗੱਡੀ ਹੈਗੀ ਹੈ ਕਿ ਨਹੀਂ। ਬਟ ਅਨਫੋਰਚੂਨੇਟਲੀ ਜਦੋਂ ਹੀ ਅਸੀਂ ਪੁਲਿਸ ਨਾਲ ਗੱਲ ਕਰ ਰਹੇ ਸੀਗੇ, ਉਹ ਤੋਂ ਅਬਾਊਟ 20 ਮਿੰਟਸ ਮਗਰੋਂ ਹੀ ਟਰੈਕਰ ਜਿਹੜਾ ਆ ਉਹ ਉਹਨਾਂ ਨੇ ਆਬਵੀਅਸਲੀ ਫਾਈਂਡ ਆਊਟ ਕਰਕੇ ਉਹਨੂੰ ਡਿਸੇਬਲ ਕਰਤਾ ਸੀਗਾ।
ਅੱਛਾ, ਇਹ ਜਿਹੜਾ ਵੇਅਰ ਹਾਊਸ ਆ, ਇਹ ਮਿਸੀਸਾਗਾ ਚ ਵੇਅਰ ਹਾਊਸ ਜਿੱਥੇ ਤੁਹਾਡੀ ਗੱਡੀ ਚਲ ਗਈ ਸੀ?
BASSI ਸਾਹਿਬ, ਇਹ ਮਾਲਟਨ ਦੇ ਵਿੱਚ ਹੈ, ਨੌਸ਼ਵਾ ਡਰਾਈਵ ਤੇ।
ਮਾਲਟਨ ਚ। ਨੈਸ਼ਨਲ ਡਰਾਈਵ ਤੇ ਹੈ ਤੇ ਪੰਜਾਬੀਆਂ ਦਾ ਆ ਇਹ?
ਇਹ ਪੰਜਾਬੀਆਂ ਦਾ, ਹਾਂਜੀ।
ਅੱਛਾ, ਇਸ ਵਿੱਚ ਕਾਰੋਬਾਰ ਕੀ ਹੈ? Don't mention the name, but ਇੱਕ ਤੁਹਾਨੂੰ ਪਤਾ ਕਿ ਇਸ ਵੇਅਰ ਹਾਊਸ ਵਿੱਚ ਸਮਾਨ ਕੀ ਰੱਖਿਆ ਜਾਂਦਾ ਪਬਲਿਕ ਵਾਸਤੇ?
ਡਿਸਟ੍ਰੀਬਿਊਸ਼ਨ ਵੇਅਰ ਹਾਊਸ ਹੈ।
ਡਿਸਟ੍ਰੀਬਿਊਸ਼ਨ ਵੇਅਰ ਹਾਊਸ ਹੈ।
ਜੀ।
My God, very sad part ਕਿ ਇਹ ਜਿਹੜਾ ਪੁਲਿਸ ਅਫਸਰ ਹੈ ਉਹ ਇੰਡੀਅਨ ਸੀ ਜਾਂ ਨਾਨ ਇੰਡੀਅਨ ਸੀ?
ਨਹੀਂ ਜੀ, ਨਾਨ ਇੰਡੀਅਨ ਸੀਗਾ।
ਨਾਨ ਇੰਡੀਅਨ ਸੀ। ਤੁਸੀਂ ਫਿਰ ਕੀ ਐਕਸ਼ਨ ਲਿਆ?
ਭਾਜੀ, ਉਹ ਤੋਂ ਬਾਅਦ 'ਚ ਆਪਣੇ ਕੀ ਕਹੀਦਾ, ਮੈਂ ਡਿਫਰੈਂਟ ਐਵਨਿਊਜ਼, ਜਿਹੜੇ ਵੀ ਨੋਨ ਬੰਦੇ ਸੀਗੇ, ਉਹਨਾਂ ਨਾਲ ਜਾ ਕੇ ਗੱਲਬਾਤ ਕੀਤੀ ਕਿ ਬਈ ਇਦਾਂ ਹੋਇਆ ਆ, ਆਪਾਂ ਕਿਹਦੇ ਨਾਲ ਗੱਲ ਕਰ ਸਕਦੇ ਆ ਅੱਗੇ, ਕਿਉਂਕਿ ਜਿਹੜਾ ਪੁਲਿਸ ਆਫੀਸਰ ਵੀ ਸੀਗਾ, ਉਹਦੇ ਨਾਲ ਫਿਰ ਮੇਰੀ ਬਾਅਦ ਚ ਗੱਲ ਹੋਈ ਤੇ ਉਹਨੇ ਸਾਰੀ ਸਿਚੁਏਸ਼ਨ ਜਿਹੜੀ ਹੈ ਸਮਝਾਈ ਹੈ। ਕਹਿੰਦੇ ਕਿ ਵੀ ਪੁਲਿਸ ਦੇ ਹੱਥ 'ਚ ਵੀ ਕੋਈ ਖਾਸ ਪਾਵਰ ਹੈ ਨਹੀਂ ਕਿ when it comes to that theft ਵਗੈਰਾ। ਤੇ ਅਸਲ ਵਿੱਚ ਉਹ ਕਹਿੰਦੇ ਆ ਕਿ ਵੀ ਜਦ ਤੱਕ ਉਹ ਬੰਦਿਆਂ ਨੂੰ ਕੈਚ ਕਰਦੇ ਆ, ਪ੍ਰੋਸੈਸ ਕਰਦੇ ਆ, ਉਹ ਤੋਂ ਦੂਜੇ ਤੀਜੇ ਦਿਨ ਉਹ ਬੰਦੇ, ਸੇਮ ਬੰਦੇ ਆ ਕੇ ਦੁਬਾਰਾ ਚੋਰੀ ਕਰਦੇ ਆ।
ਉਹ ਸੇਮ ਬੰਦੇ ਚੋਰੀ ਕਰਦੇ ਆ ਉਸੇ ਜਗ੍ਹਾ ਤੋਂ?
ਉਸੇ ਜਗ੍ਹਾ ਤੋਂ ਆ ਕੇ ਦੁਬਾਰਾ ਚੋਰੀ ਕਰਦੇ ਆ। ਕਹਿੰਦੇ ਕਿ ਵੀ ਇੱਕ ਬੰਦੇ ਨੂੰ, ਉਹੀ ਸੇਮ ਪੁਲਿਸ ਆਫੀਸਰ ਨੇ ਮੈਨੂੰ ਗੱਲ ਦੱਸੀ ਹੈ, ਇੱਕ ਬੰਦੇ ਨੂੰ ਉਹ ਤਿੰਨ ਵਾਰੀ ਫੜ ਚੁੱਕੇ ਨੇ।
ਜਿਹੜਾ ਤੁਹਾਡੀ ਗੱਡੀ ਨੂੰ ਚੋਰੀ ਕਰਕੇ ਉਹਨਾਂ ਵਿੱਚੋਂ ਇੱਕ ਬੰਦਾ ਤੀਜੀ ਤਿੰਨ ਵਾਰ ਅਰੈਸਟ ਹੋ ਚੁੱਕਾ ਹੈ।
ਸੋ ਹੁਣ ਇਹ ਤਾਂ ਬਸ ਇਹਦਾ ਪਤਾ ਨਹੀਂ ਕਿ ਵੀ ਉਹ ਸੇਮ ਹੀ ਬੰਦਾ ਸੀਗਾ, ਪਰ ਤਿੰਨ ਵਾਰੀ ਉਹ ਇੱਕ ਬੰਦੇ ਨੂੰ ਫੜ ਚੁੱਕੇ ਆ ਚੋਰੀ ਕਰਦੇ ਨੂੰ ਏਅਰਪੋਰਟ ਦੇ ਲਾਗੇ।
ਆਈ ਸੀ। ਉਹ ਦੱਸਿਆ ਕਿ ਉਹ ਪੰਜਾਬੀ ਆ?
ਨਹੀਂ, ਇਹ ਨਹੀਂ ਦੱਸਿਆ BASSI ਸਾਹਿਬ ਨੇ।
ਉਹਨੇ ਆਇਡੈਂਟੀਫਾਈ ਨਹੀਂ ਕੀਤਾ। ਓਕੇ ਫਾਈਨ, ਪਲੀਜ਼ ਆਇਡੈਂਟੀਫਾਈ ਨਹੀਂ ਕਰਦੀ, that's the problem.
ਹਾਂਜੀ ਜੀ।
ਓਕੇ, ਐਨੀਵੇ, ਹੁਣ ਤੁਹਾਨੂੰ ਗੱਡੀ ਉਹ ਮਿਲੀ ਹੈ ਜਾਂ ਨਹੀਂ?
ਨਹੀਂ BASSI ਸਾਹਿਬ, ਗੱਡੀ ਨਹੀਂ ਮਿਲੀ ਤੇ ਅਨਫੋਰਚੂਨਟਲੀ ਇੰਸ਼ੋਰੈਂਸ ਜਿਹੜਾ ਵਿੱਚ ਸਮਾਨ ਪਿਆ ਸੀਗਾ, ਉਹਨੂੰ ਵੀ ਕਵਰ ਕਰਨ ਦੇ ਰਾਜੀ ਨਹੀਂ ਗੀ, ਤੇ ਕਿਉਂਕਿ ਕਮਰਸ਼ੀਅਲ ਇੰਸ਼ੋਰੈਂਸ ਸੀਗੀ ਵਹੀਕਲ ਦੇ ਉੱਤੇ, ਤੇ ਹੁਣ ਉਹਨਾਂ ਨੇ ਜਿਹੜਾ ਰੈਕਮੈਂਡ ਕੀਤਾ ਕਿ ਵੀ ਬਿਜ਼ਨਸ ਜਿਹੜੇ ਇੰਸ਼ੋਰੈਂਸ ਹੈ, ਉਹਦੇ ਤੇ ਉੱਤੇ ਕਲੇਮ ਪਾਉਣਾ ਪੈਣਾ, ਪਰ ਐਂਡ ਆਫ ਦਾ ਡੇ ਬਸ।
ਪਰ ਹੈਰਾਨੀ ਵਾਲੀ ਗੱਲ ਇਸ ਚੀਜ਼ ਦੀ ਹੈ ਕਿ ਚੋਰ ਚੋਰੀ ਕਰਕੇ ਲੈ ਜਾਂਦੇ ਪੰਜਾਬੀ ਆ, ਤੇ ਜਿਹੜਾ ਵੇਅਰ ਹਾਊਸ ਆ ਜਿਹਦੇ ਵਿੱਚ ਗੱਡੀ ਖੜੀ ਕੀਤੀ ਲਿਜਾ ਕੇ ਉਹਨਾਂ ਨੇ, ਤੇ ਉਹ ਪੰਜਾਬੀਆਂ ਦਾ ਆ। It means ਕਿ ਕੀ ਹੁਣ ਕਹੀਏ ਪੰਜਾਬੀ ਦੇ ਲਫ਼ਜ਼ ਵਿੱਚ ਚੋਰੀ ਕੀ ਕਹਿੰਦੇ ਹੁੰਦੇ ਆ, ਹੁਣ ਕੀ ਵਰਤੀ ਸ਼ਬਦ ਜਾਂ ਕਹੀਏ, ਕੀ ਕਹਿ ਸਕਦੇ ਆ, ਇਹ ਤੇ ਕਹਿ ਸਕਦੇ ਨਹੀਂ ਕਹਿ ਸਕਦੇ, ਬਟ ਮੈਂ ਉਹ ਕਹਿਣਾ ਨਹੀਂ ਚਾਹੁੰਦਾ, ਸਮਝ ਜਾਂਦੇ ਲੋਕ, ਕਹਿੰਦੇ ਉਹਦੇ ਨਾਲ ਰਲੀ ਹੋਈ ਆ, ਸੋ ਸਮਝਣ ਆਪੇ ਲੋਕ। ਸੋ ਹੁਣ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜਾ ਹੁਣ ਲਾਅ ਬਣਾਉਣ ਜਾ ਰਹੀ ਹੈ ਸਰਕਾਰ, ਉਹ ਸਰਕਾਰ ਕਹਿੰਦੀ ਹੈ ਅੰਟਾਰੀਓ ਸੂਬੇ ਦੀ ਕਿ ਜਿਹੜਾ ਪਹਿਲੀ ਵਾਰ ਚੋਰੀ ਕਰੂਗਾ 10 ਸਾਲ ਬਾਅਦ ਲਾਇਸੈਂਸ ਕੈਂਸਲ ਕਰ ਦੇਵਾਂਗੇ, ਦੂਜੀ ਵਾਰੀ 15, ਤੀਜੀ ਵਾਰ ਲਾਈਫ ਟਾਈਮ।
ਬਿਲਕੁਲ ਬਿਲਕੁਲ।
ਤੁਸੀਂ ਗਵਰਨਮੈਂਟ ਦੀ ਇਹ ਜਿਹੜੀ ਪ੍ਰਪੋਜ਼ਲ ਆ ਰਹੀ ਹੈ, ਤੁਸੀਂ ਉਹ ਤੋਂ ਸੈਟੀਸਫਾਈਡ ਹੋ?
BASSI ਸਾਹਿਬ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਜਿਹੜਾ ਬੰਦਾ ਗੱਡੀ ਚੋਰੀ ਕਰਕੇ ਲੈ ਕੇ ਚੱਲਿਆ, ਉਹਨੂੰ ਡਰਾਈਵਰ ਲਾਇਸੈਂਸ ਦੀ ਕੀ ਲੋੜ ਹੈ? ਹੋਵੇ ਜਾਂ ਨਾ ਹੋਵੇ, ਜਿਹੜੇ ਬੰਦੇ ਨੂੰ ਇੰਨੀ ਪਰਵਾਹ ਨਹੀਂ ਕਿ ਮੈਂ ਕਿਸੇ ਦੀ ਦਿਨ ਦਿਹਾੜੇ ਗੱਡੀ ਚੋਰੀ ਕਰ ਰਿਹਾ, ਪਾਰਕ ਗੱਡੀ, ਤੇ ਉਹਦੇ ਵਿੱਚ ਉਹਦੇ ਕੋਲ ਲਾਇਸੈਂਸ ਹੋਵੇ ਜਾਂ ਨਾ ਹੋਵੇ, ਚਾਹੇ ਆਪਾਂ ਉਹਦਾ ਲਾਇਸੈਂਸ ਸਾਰੀ ਉਮਰ ਲਈ ਸਸਪੈਂਡ ਕਰ ਦਈਏ, ਉਹਨਾਂ ਨੂੰ ਲਾਇਸੈਂਸ ਦੀ ਫਿਕਰ ਨਹੀਂ ਜੀ।
ਹਾਂ,
ਉਹ ਤਾਂ
ਲਾਇਸੈਂਸ ਦੀ ਬਜਾਏ ਤੁਹਾਨੂੰ ਕੀ ਲੱਗਦਾ ਹੈ, ਇਸ ਲੋਕ ਪੁੱਛਣਾ ਕਿ ਕੀ ਸਜ਼ਾ ਚਾਹੀਦੀ ਹੈ?
ਮਾਫੀ ਚਾਹੁੰਦਾ ਮੈਂ ਇੰਟਰਰਪਟ ਕਰਨ ਦੇ ਲਈ। ਇਹਦੀ ਆਪਣੇ ਕੋਲ ਐਗਜ਼ਾਮਪਲ ਹੈਗੀ ਹੈ ਜੀ, ਜਿਹੜਾ ਨੌਜਵਾਨ ਵੀਰ, ਉਹ ਵੀ ਆਪਣਾ 21 ਸਾਲਾਂ ਦਾ ਪੰਜਾਬੀ ਸੀ, ਜਿਹੜਾ ਹਾਈਵੇ ਤੇ 401 ਤੇ ਪੁੱਠੀ ਸਾਈਡ ਗੱਡੀ ਚਲਾ ਕੇ ਲਿਜਾ ਰਿਹਾ ਸੀ। ਉਹਨੂੰ ਵੀ ਬੈਨ ਕੀਤਾ ਹੋਇਆ ਸੀ ਕਿ ਤੂੰ ਕਦੇ ਗੱਡੀ ਨਹੀਂ ਚਲਾ ਸਕਦਾ, ਪਰ ਫਿਰ ਵੀ ਉਹਨੂੰ ਚੋਰੀ ਦੀ ਆਦਤ ਸੀ। ਉਹ ਸ਼ਰਾਬ ਚੱਕ ਕੇ ਭੱਜਿਆ, ਵੈਨ ਭਜਾਈ ਤੇ ਵੇਖ ਲਓ ਕੀ ਮੜਿਆ ਜੀ, ਤਿੰਨ ਬੰਦੇ ਪੂਰੇ ਹੋਏ ਉਹਦੇ ਵਿੱਚ।
ਅੱਛਾ, ਹੁਣ ਅਸੀਂ ਜਾਣਨਾ ਚਾਹਾਂਗੇ ਲੋਕਾਂ ਤੋਂ, ਲਾਈਨ ਤੇ ਜੁੜ ਰਹਿਣਾ ਜੀ। ਨਵਦੀਪ ਜੀ, ਤੁਹਾਡੇ ਕੋਲ ਸਮਾਂ ਘੱਟ ਹੈ, ਮੈਂ ਦੱਸ ਰਿਹਾ ਜਦੋਂ ਤੁਸੀਂ ਸਮਾਂ ਨਾ ਹੋਇਆ। ਹੁਣ ਅਸੀਂ ਜਾਣਨਾ ਚਾਹੁੰਦੇ ਲੋਕਾਂ ਤੋਂ ਕਿ ਇਹ ਜਿਹੜਾ ਕਾਨੂੰਨ ਬਣਾਉਣ ਜਾ ਰਹੀ ਹੈ, ਹੁਣ ਦੁਬਈ ਦੇ ਵਿੱਚ ਕੋਈ ਚੀਜ਼ ਟੱਚ ਕਰੇ ਤਾਂ ਉੱਥੇ ਅੰਗ ਕੱਟ ਦਿੰਦੇ ਨੇ ਔਰ ਲਾਈਫ ਟਾਈਮ ਜਿਹੜੀ ਹੈ ਸਖਤ ਸਜ਼ਾ ਹੋਣੀ ਚਾਹੀਦੀ ਹੈ। It's true, ਸਜ਼ਾ ਦੀ ਗੱਲ ਕਰ ਰਹੇ ਹਾਂ ਔਰ ਤੁਸੀਂ ਹੱਥ ਪੈਰ ਕੱਟ ਦਿੰਦੇ ਆ, ਸਰੀਰ ਦੇ ਬਾਡੀ ਦੇ ਹਿੱਸੇ ਜਿਹੜੇ ਕੱਟ ਦਿੰਦੇ ਆ, ਕੰਨ ਕੱਟ ਦਿੰਦੇ, ਕੁਝ ਲੋਕ ਕਹਿੰਦੇ ਨੇ ਇਸ ਤਰ੍ਹਾਂ, I don't know. ਸੋ ਅਸੀਂ ਜਾਣਨਾ ਚਾਹਾਂਗੇ ਕਿ ਜਿਹੜੀ ਸਰਕਾਰ ਕਾਨੂੰਨ ਬਣਾਉਣ ਜਾ ਰਹੀ ਆ, ਤੁਸੀਂ ਇਸ ਵਿੱਚ ਲੋਕ ਕੀ ਕਹਿਣਾ ਚਾਹੁੰਦੇ ਆ, ਇਹਦੇ ਚੋਰੀ ਹਟ ਜਾਣਗੀਆਂ ਤੁਹਾਡੇ ਮੁਤਾਬਕ? ਨਵਦੀਪ ਜੀ, ਲਾਈਨ ਤੇ ਰਹਿਣਾ, ਸਾਡੇ ਪਾਸੇ ਕਾਲਰ ਆ, ਉਹਨਾਂ ਨੂੰ ਪੁੱਛਦੇ ਕੀ ਕਹਿਣਾ ਚਾਹੁੰਦੇ ਆ।
ਜੀ।
ਕਾਲਰ, ਤੁਹਾਡਾ ਸ਼ੁਭ ਨਾਮ ਕੀ ਹੈ? ਨੰਬਰ 4 ਕਾਲਰ।
ਹੈਲੋ, ਹਾਂਜੀ, ਹਾਂਜੀ, ਮੈਂ ਪਾਲ ਬੋਲਦਾ ਜੀ ਬਸ।
ਹਾਂਜੀ, ਤੁਸੀਂ ਲਾਈਨ ਤੇ ਸਰ। ਅੱਛਾ ਪਾਲ ਜੀ, ਤੁਸੀਂ ਦੱਸੋ ਕਿ ਜਿਹੜਾ ਸਰਕਾਰ ਕਾਨੂੰਨ ਬਣਾਉਣ ਜਾ ਰਹੀ ਹੈ ਜਿਹੜਾ
BASSI ਸਾਹਿਬ, ਇਹਦਾ ਕੋਈ ਹੱਲ ਨਹੀਂ ਹੈਗਾ। ਜਿਹੜੇ ਇਹ ਕਹਿੰਦੇ ਆ ਲਾਇਸੈਂਸ, ਇਹਨਾਂ ਕੋਲ ਲਾਇਸੈਂਸ, ਚੋਰਾਂ ਕੋਲ ਲਾਇਸੈਂਸ ਤਾਂ ਹੈ ਹੀ ਨਹੀਂ ਹੈਗੇ। ਲਾਇਸੈਂਸ ਰੱਦ ਕਿਹਦੇ ਕਰਨੇ ਆ? ਜਿਹੜਾ ਜਿਹੜਾ ਬੰਦਾ ਲਾਇਸੈਂਸ ਰੱਖਦਾ ਨਾ, ਉਹ ਬੜੀ ਜ਼ਿੰਮੇਵਾਰੀ ਵਾਲਾ ਬੰਦਾ ਹੁੰਦਾ, ਰਾਈਟ? ਤੇ ਇਹਨਾਂ ਕੋਲ ਲਾਇਸੈਂਸ ਹੈ ਨਹੀਂ, ਤਾਂ ਫਿਰ ਇਹ ਕੀ ਕਹਿੰਦੇ 10 ਸਾਲ ਵਾਸਤੇ ਕਰਨਾ, ਕਿਹਦੇ ਕਰਨੇ ਆ? ਚੋਰਾਂ ਦੇ? ਚੋਰਾਂ ਕੋਲ ਤਾਂ ਹੈ ਹੀ ਨਹੀਂ। ਨਾਲੇ ਜਿਹੜੇ ਗੰਦੇ ਬੰਦੇ ਗੱਡੀਆਂ ਚੋਰੀ ਕਰ ਸਕਦੇ ਆ ਕੈਮਰਿਆਂ ਦੇ ਸਾਹਮਣੇ, ਤਾਂ ਗੱਡੀ ਡਰਾਈਵ ਬਗੈਰ ਲਾਇਸੈਂਸ ਤੋਂ ਕਰਨਾ ਤਾਂ ਬਹੁਤ ਈਜ਼ੀ ਆ, ਰਾਈਟ? ਇਹਦਾ ਕੋਈ ਹੱਲ ਨਹੀਂ ਹੈਗਾ। ਇਹਨਾਂ ਨੂੰ ਕੋਈ ਹੋਰ ਕਾਨੂੰਨ ਬਣਾਉਣੇ ਪੈਣੇ ਆ। ਲਾਇਸੈਂਸ ਵਾਲਾ ਤਾਂ ਇਹ ਤਾਂ ਬਕਵਾਸ ਵਾ, ਰਾਈਟ?
ਇਹ ਕੀ ਕੀ ਮਤਲਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹਦੇ ਹੱਕ 'ਚ ਨਹੀਂ ਹੈਗਾ।
ਸਰਕਾਰ ਕਾਨੂੰਨ ਜੇ ਬਣਾਉਣਾ ਚਾਹੁੰਦੀ ਤਾਂ ਕੀ ਬਣਾਵੇ, ਕਿਹੋ ਜਿਹੇ ਸਖਤ ਕਾਨੂੰਨ ਬਣਾਵੇ, ਤੁਸੀਂ ਕਹਿਣਾ ਚਾਹੁੰਦੇ ਹੋ?
ਚਲੋ ਕਿਸੇ ਤਰ੍ਹਾਂ ਹੋਰ ਤਰ੍ਹਾਂ ਕੋਈ ਕਾਨੂੰਨ ਸਖਤ ਕਰਨ, ਸਜ਼ਾਵਾਂ ਸਖਤ ਸਖਤ ਕਰਨ। ਇਹ ਲਾਇਸੈਂਸ ਵਾਲਾ ਤਾਂ ਬਕਵਾਸ ਵਾ, ਮੈਂ ਨਹੀਂ ਇਸ ਹੱਕ 'ਚ ਹੈਗਾ।
ਓਕੇ, ਕਿੰਨੇ ਕੁ ਲੋਕ ਹੈ ਇਸ ਕਾਨੂੰਨ ਦੇ ਹੱਕ ਵਿੱਚ ਹੈ, ਕਿੰਨੇ ਕੁ ਲੋਕ ਹੱਕ ਵਿੱਚ ਨਹੀਂ ਆ?
ਸਿੰਪਲ ਹੋ।
ਸਾਨੂੰ ਕਾਲ ਕਰੋ, ਅਗਲੀ ਕਾਲ ਜਾਂਦੇ ਆ। ਨਵਦੀਪ ਜੀ, ਤੁਸੀਂ ਵੀ ਹੱਕ ਵਿੱਚ ਨਹੀਂ ਹੈ, ਤੁਹਾਡੀ ਚੋਰੀ ਹੋਈ ਹੈ, ਦੇਖਦੇ ਕਿ ਲੋਕ ਕਿੰਨੇ ਕੁ ਹੋਰ ਹੱਕ ਵਿੱਚ ਨੇ, ਜਿਹੜੇ ਲੋਕ ਚੋਰੀ ਕਰਦੇ ਨੇ ਉਹਨਾਂ ਨੂੰ।